ਪੰਚਾਇਤ ਭਵਨ ਗੁਰਦਾਸਪੁਰ ਵਿਖੇ ਜਿਲ੍ਹਾ ਵਿਕਾਸ ਤਾਲਮੇਲ ਤੇ ਨਿਗਰਾਨ ਕਮੇਟੀ ਦੀ ਹੋਈ ਹੰਗਾਮੀ ਮੀਟਿੰਗ। ਜਿਲ੍ਹੇ ਦੇ ਮੈਂਬਰ ਪਾਰਲੀਮੈਂਟ ਸੁਖਜਿੰਦਰ ਸਿੰਘ ਰੰਧਾਵਾ ਤੋਂ ਇਲਾਵਾ ਕਾਂਗਰਸ ਦੀ ਸਮੁੱਚੀ ਲੀਡਰਸ਼ਿਪ ਅਤੇ ਜਿਲ੍ਹੇ ਦੇ ਅਧਿਕਾਰੀਆਂ ਨੇ ਲਿਆ ਭਾਗ। ਜਿਲ੍ਹਾ ਵਿਕਾਸ ਤਾਲਮੇਲ ਤੇ ਨਿਗਰਾਨ ਕਮੇਟੀ ਦੀ ਅੱਜ ਗੁਰਦਾਸਪੁਰ ਪੰਚਾਇਤ ਭਵਨ ਵਿਖੇ ਅਹਿਮ ਮੀਟਿੰਗ ਹੋਈ, ਜਿਸ ਵਿੱਚ ਮੈਂਬਰ ਪਾਰਲੀਮੈਂਟ ਸੁਖਜਿੰਦਰ ਸਿੰਘ ਰੰਧਾਵਾ, ਸਾਬਕਾ ਮੰਤਰੀ ਅਤੇ ਵਿਧਾਇਕਾ ਅਰੁਣਾ ਚੌਧਰੀ, ਐਮਪੀ ਰਾਜਕੁਮਾਰ ਚੱਬੇਵਾਲ, ਸਾਬਕਾ ਮੰਤਰੀ ਤ੍ਰਿਪਤ ਰਜਿੰਦਰ ਸਿੰਘ ਬਾਜਵਾ, ਵਿਧਾਇਕ ਬਰਿੰਦਰਮੀਤ ਸਿੰਘ ਪਾਹੜਾ ਅਤੇ ਸੀਨੀਅਰ ਕਾਂਗਰਸੀ ਨੇਤਾ ਅਸ਼ੋਕ ਚੌਧਰੀ ਵੀ ਹਾਜ਼ਰ ਰਹੇ। ਮੀਟਿੰਗ ਵਿੱਚ ਸਰਹੱਦੀ ਏਰੀਏ ਦੇ ਲੋਕਾਂ ਨੂੰ ਪੇਸ਼ ਆ ਰਹੀਆਂ ਸਮੱਸਿਆਵਾਂ ਬਾਰੇ ਵਿਚਾਰ ਚਰਚਾ ਕੀਤੀ ਗਈ ਅਤੇ ਆਪਰੇਸ਼ਨ ਸਿੰਦੂਰ ਤਹਿਤ ਪਾਕਿਸਤਾਨ ਨੂੰ ਦਿੱਤੇ ਗਏ ਮੂੰਹ ਤੋੜ ਜਵਾਬ ਲਈ ਭਾਰਤੀ ਫੌਜ ਦੀ ਪ੍ਰਸ਼ੰਸਾ ਕੀਤੀ ਗਈ। ਇਸ ਮੌਕੇ ਤੇ ਡਿਪਟੀ ਕਮਿਸ਼ਨਰ ਦਲਵਿੰਦਰਜੀਤ ਸਿੰਘ ਤੋਂ ਇਲਾਵਾ ਸੀਨੀਅਰ ਅਧਿਕਾਰੀ ਵੀ ਮੌਜੂਦ ਸਨ।
ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ ਐਮਪੀ ਸਾਹਿਬ ਸ਼੍ਰੀ ਸੁਖਜਿੰਦਰ ਸਿੰਘ ਰੰਧਾਵਾ, ਮੈਂਬਰ ਪਾਰਲੀਮੈਂਟ ਕਮ ਚੇਅਰਮੈਨ ਜ਼ਿਲ੍ਹਾ ਵਿਕਾਸ ਤਾਲਮੇਲ ਤੇ ਨਿਗਰਾਨ ਕਮੇਟੀ ਗੁਰਦਾਸਪੁਰ ਜੀ ਨੂੰ ਗੁਰਦਾਸਪੁਰ ਪਹੁੰਚਣ ਦੇ ਉੱਪਰ ਇਸ ਮੀਟਿੰਗ ਵਿੱਚ ਆਉਣ ਲਈ ਸਮੂਹ ਪ੍ਰਸ਼ਾਸਨ ਵੱਲੋਂ ਜੀ ਆਇਆਂ ਆਖਦਾ ਹਾਂ। ਉਹਨਾਂ ਦੇ ਨਾਲ ਹੀ
PMGSY ਆ, ਉਹਦੇ ਵਿੱਚ ਉਹਨਾਂ ਨੇ ਜਿਹੜਾ ਸਟਰੈਂਥਨਿੰਗ ਆਫ ਰੋਡਸ ਦਾ 18 ਫੁੱਟ ਦੀ ਬੰਦ ਕਰ ਦਿੱਤੀ ਹੈ। ਉਹਦੇ ਸਾਨੂੰ ਲਿਖਣਾ ਪਏਗਾ ਕਿ ਜਿਹੜੇ ਬਾਰਡਰ ਦੇ ਉੱਤੇ ਜਿੰਨੀਆਂ ਰੋਡਸ ਨੇ, ਖਾਸ ਕਰਕੇ 10 ਕਿਲੋਮੀਟਰ ਦੇ ਵਿੱਚ ਜਦੋਂ ਆਰਮੀ ਦਾ ਵੱਡਾ ਟਰੱਕ ਆਏਗਾ ਤੇ ਉੱਥੇ ਜਿਹੜੀ ਹੈ ਆਰਮੀ ਦੀ ਵੀ ਬੜੀ ਵੱਡੀ ਪ੍ਰੋਬਲਮ ਆ, ਉੱਥੇ ਸਾਡੇ ਲਈ ਵੀ ਆਏਗੀ। ਉਹਦੇ ਲਈ ਸਾਨੂੰ ਕਰਨਾ ਚਾਹੀਦਾ ਕਿ ਇਹ ਸਾਨੂੰ ਛੱਡਿਆ ਜਾਣਾ ਚਾਹੀਦਾ ਤੇ ਨਾਲ ਦੀ ਨਾਲ ਸਾਨੂੰ ਇੱਕ ਇਹ ਵੀ ਅੱਜ ਪਾਸ ਕਰਕੇ ਭੇਜਣਾ ਪਏਗਾ ਕਿ 50 ਕਿਲੋਮੀਟਰ ਤੱਕ ਅਗਰ ਜੇ BSF ਨੂੰ ਅਸੀਂ ਦਿੱਤਾ ਏਰੀਆ ਗਵਰਨਮੈਂਟ ਆਫ ਇੰਡੀਆ ਨੇ।
ਜੋ ਸਾਡੇ ਪ੍ਰਧਾਨ ਸਾਹਿਬ, ਚੇਅਰਮੈਨ ਸਾਹਿਬਾਨ ਤੇ ਸਾਡੇ ਡਿਪਟੀ ਕਮਿਸ਼ਨਰ ਸਾਹਿਬ ਤੇ ਰੰਧਾਵਾ ਸਾਹਿਬ, ਸਾਡੇ ਐਮਐਲਏ ਸਾਹਿਬ, ਐਸਪੀ ਸਾਹਿਬ, ਐਸਡੀਐਮ ਸਾਹਿਬ, ਏਡੀਸੀਜ਼ ਤੇ ਵੱਖ-ਵੱਖ ਡਿਪਾਰਟਮੈਂਟਸ ਤੋਂ ਜਿੰਨੇ ਵੀ ਮੁਖੀ ਆਏ ਆ, ਸਭ ਤੋਂ ਪਹਿਲਾਂ ਤੇ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਔਰ ਖਾਸ ਤੌਰ ਤੇ ਅੱਜ ਦੀ ਜੋ ਵਿਚਾਰ ਚਰਚਾ, ਮੈਂ ਸਮਝਦਾ ਕਿ ਸਾਡੇ ਜਿੰਨੇ ਵੀ ਚੁਣੇ ਹੋਏ ਨੁਮਾਇੰਦੇ ਇੱਥੇ ਆਏ ਆ, ਉਹਨਾਂ ਵੱਲੋਂ ਬੜੇ ਵਾਜਬ ਇਸ਼ੂਜ਼ ਜਿਹੜੇ ਟੇਕ ਅਪ ਕੀਤੇ ਗਏ ਆ। ਤੇ ਮੈਂ ਡੀਸੀ ਸਾਹਿਬ ਨੂੰ ਤੇ ਉਹਨਾਂ ਦੀ ਸਮੁੱਚੀ ਟੀਮ ਨੂੰ ਇਹ ਕਹਿਣਾ ਚਾਹੁੰਦਾ ਕਿ ਜਿੰਨੇ ਵੀ ਅੱਜ ਇਸ਼ੂ ਟੇਕ ਅਪ ਕੀਤੇ ਗਏ, ਖਾਸ ਤੌਰ ਤੇ ਮਨਰੇਗਾ ਦਾ ਇਸ਼ੂ ਜਿਹੜਾ ਹੈ ਉਹ ਬਹੁਤ ਸੀਰੀਅਸ ਹੈ ਤੇ it should be taken very seriously, ਕਿਉਂਕਿ ਜਿੱਥੇ 18 ਸਾਲ ਤੋਂ ਘੱਟ ਦੇ ਬੱਚੇ ਵੀ ਕੰਮ ਕਰ ਰਹੇ ਆ, ਇਹ ਤਾਂ ਬਹੁਤ ਹੀ ਮਤਲਬ ਇਹ ਵੀ ਮੰਦਭਾਗਾ ਹੈ। ਤੇ ਇਸ ਤੋਂ ਇਲਾਵਾ ਹੋਰ ਵੀ ਜਿੰਨੇ ਡਿਪਾਰਟਮੈਂਟਸ ਦੇ ਇਸ਼ੂ ਜਿਹੜੇ ਡਿਸਕਸ ਕੀਤੇ ਗਏ ਆ, ਤੇ ਆਪਾਂ ਸਾਰੇ ਜਿੰਨੇ ਵੀ ਸਾਡੇ ਚੁਣੇ ਹੋਏ ਨੁਮਾਇੰਦੇ ਆ, ਪਬਲਿਕ ਰਿਪਰੈਜ਼ੈਂਟੇਟਿਵਸ, ਆਪਾਂ ਉਹਨਾਂ ਦੇ ਸਹਿਯੋਗ ਦੇ ਨਾਲ, ਚਾਹੇ ਉਹ ਕਾਰਪੋਰੇਸ਼ਨ ਦਾ ਇਸ਼ੂ ਹੋਵੇ, ਚਾਹੇ ਯੂਐਲਬੀਜ਼ ਦਾ ਕੋਈ ਵੀ ਇਸ਼ੂ ਹੋਵੇ, ਆਪਾਂ ਉਸ ਨੂੰ ਨੇਪਰੇ ਚਾੜੀਏ ਔਰ ਜਿਹੜੇ ਕੰਮ ਹੈ, ਚਾਹੇ ਉਹ ਪਿੰਡਾਂ ਦੇ ਕੰਮ ਹੈ, ਚਾਹੇ ਸ਼ਹਿਰਾਂ ਦੇ ਕੰਮ ਹੈ, ਉਹਨਾਂ ਨੂੰ ਆਪਾਂ ਤਰਜੀਹ ਦੇ ਆਧਾਰ ਤੇ ਔਰ ਜਲਦੀ ਕੰਪਲੀਟ ਕਰੀਏ। ਔਰ ਖਾਸ ਤੌਰ ਤੇ ਬੜਾ ਅਨਫੋਰਚੂਨੇਟ ਹੁੰਦਾ ਵੀ ਜਦੋਂ ਸਾਡੇ ਫੰਡ ਵਾਪਸ ਮੁੜ ਜਾਂਦੇ ਆ ਤੇ ਉਸ ਦਾ ਬਹੁਤ ਵੱਡਾ ਘਾਟਾ ਪੈਂਦਾ। ਉਸ ਦੇ ਲਈ ਆਪਾਂ ਨੂੰ ਬਹੁਤ ਪਾਰਟਿਕੂਲਰ ਰਹਿਣਾ ਚਾਹੀਦਾ। ਸੋ ਸਾਰਿਆਂ ਦਾ ਬਹੁਤ ਅੱਛਾ ਲੱਗਾ ਸਾਰਿਆਂ ਨੇ ਇੰਟਰੈਕਟ ਕਰਕੇ ਤੇ ਬਹੁਤ ਬਹੁਤ ਧੰਨਵਾਦ ਚੇਅਰਮੈਨ ਸਾਹਿਬ।
ਸਿਰਫ ਉਹਦੀ ਅਪਰੋਚ ਰੋਡ ਵਾਸਤੇ ਜ਼ਮੀਨ ਅਕਵਾਇਰ ਕਰਨ ਵਾਸਤੇ ਐਲਏਸੀ ਪਠਾਨਕੋਟ ਐਸਡੀਐਮ ਔਰ ਐਸਡੀਐਮ ਦੀਨਾਨਗਰ ਨੂੰ ਲਾਇਆ ਗਿਆ। ਅੱਜ ਤੱਕ ਉਹ 3 ਸਾਲ ਦੇ ਵਿੱਚ ਉਹ ਐਲਏ ਉਹ ਮਤਲਬ ਅਕਵਾਇਰ ਨਹੀਂ ਲੈਂਡ ਹੋ ਸਕੀ। ਫਿਰ ਮੈਂ ਇੱਥੋਂ ਤੱਕ ਵੀ ਪੁਆਇੰਟ ਇਹਨਾਂ ਨੂੰ ਕਿਹਾ ਕਿ ਜਿਹੜੀ ਦਰਿਆ ਆ, ਜਿੱਥੇ ਪੁਲ ਬਣਦਾ, ਉਹ ਤੇ ਗਵਰਨਮੈਂਟ ਦਾ ਹੈ, ਪੁਲ ਤੇ ਸ਼ੁਰੂ ਕਰ ਦਈਏ, ਅਪਰੋਚ ਰੋਡ ਆਪੇ ਅਕਵਾਇਰ ਹੁੰਦੀ ਰਹੇਗੀ ਇਨ ਦਾ ਮੀਨ ਟਾਈਮ। ਪਰ ਉਹ ਪੈਂਡਿੰਗ ਪਿਆ ਦਾ, ਉਹਦੀ ਪ੍ਰੋਗਰੈਸ ਰਿਵਿਊ ਕਰਨ ਵਾਸਤੇ ਕਾਈਂਡਲੀ ਇੱਕ ਆਈਟਮ ਐਡ ਕਰ ਲਓ, ਜਿਹਦੇ ਨਾਲ ਆਫੀਸਰ ਕੰਸਰਨਡ ਸਾਰੇ ਜਿਹੜੇ ਆ ਪਰਸਿਊ ਕਰਨਗੇ ਤੇ ਮਹੀਨੇ ਬਾਅਦ ਜਾਣਾ, 3 ਮਹੀਨੇ ਬਾਅਦ ਜਾਣਾ। ਘੱਟੋ ਘੱਟ ਉਹ ਸੱਤ ਪਿੰਡ ਜਿਨ੍ਹਾਂ ਨੂੰ ਕੋਈ ਰਸਤਾ ਨਹੀਂ ਹੈਗਾ ਸਿਵਾਏ, ਤੁਸੀਂ ਵੀ ਗਏ ਹੋਵੋਗੇ ਮੇਰਾ ਖਿਆਲ ਹੈ, ਪੈਂਟੂਨ ਬ੍ਰਿਜ ਉਹਨਾਂ ਨੇ ਅਰੁਣਾ ਨੇ ਮਨਜ਼ੂਰ ਕਰਾ ਕੇ ਦਿੱਤਾ ਸੀ। 3 ਮਹੀਨੇ ਉਹ ਵਿਚਾਰੇ ਦਰਿਆ ਦੇ ਵਿੱਚ ਬੇੜੀ ਤੋਂ ਕ੍ਰਾਸ ਕਰਦੇ। ਤੇ ਘੱਟੋ ਘੱਟ ਜੇ ਉਹ ਰਿਵਿਊ ਹੋਣਾ ਸ਼ੁਰੂ ਹੋ ਜਾਏਗਾ ਤੇ ਕੰਮ ਜਲਦੀ ਹੋ ਜਾਏਗਾ। ਇੱਕ ਮੈਂ ਚਾਹਾਂਗਾ ਵੀ ਐਸਡੀਐਮ ਸਾਹਿਬ ਸਟੇਟਸ ਦੱਸ ਦੇਣ ਵੀ ਉਹਦਾ ਉਸ ਕੇਸ ਦਾ ਅੱਜ ਸਟੇਟਸ ਕੀ ਹੈ, ਕਿਉਂਕਿ ਗਵਰਨਮੈਂਟ ਆਫ ਇੰਡੀਆ ਦਾ ਪੈਸਾ। ਰੂਰਲ ਵਾਟਰ ਸਪਲਾਈ ਵਾਲੇ ਲਾਈਨਾਂ ਲੇ ਕਰ ਦਿੰਦੇ ਆ, ਪੰਪ ਚੱਲਦੇ ਆ, ਪੰਪਾਂ ਦੇ ਉੱਤੇ ਬੰਦੇ ਲੱਗੇ ਆ 10 10, 12 12, 15 15 ਸਾਲ। ਇਹ ਜਿਸ ਵੇਲੇ ਉੱਥੇ ਸਰਪੰਚ ਜਦੋਂ ਚੇਂਜ ਹੁੰਦਾ ਤੇ ਪੁਰਾਣੇ ਨੂੰ ਕੱਢ ਕੇ ਤੇ ਨਵਾਂ ਲਾਉਣ ਦੀ ਕੋਸ਼ਿਸ਼ ਕਰਦੇ। ਇਹਨਾਂ ਦੀ ਕੋਈ ਯੂਨੀਅਨ ਬਣੀ ਦੀ ਹੈ। ਇਹਨਾਂ ਨੇ ਚੀਫ ਮਿਨਿਸਟਰ ਸਾਹਿਬ ਨੂੰ ਦਰਖਾਸਤ ਦਿੱਤੀ, ਫਾਈਨਾਂਸ ਮਿਨਿਸਟਰ ਚੀਮਾ ਸਾਹਿਬ ਦੇ ਨਾਲ ਮੀਟਿੰਗ ਹੋਈ, ਉਹਨਾਂ ਨੇ ਬਕਾਇਦਾ ਪ੍ਰੋਸੀਡਿੰਗ ਡਰਾ ਕੀਤੀ ਵੀ ਕੋਈ ਕਿਸੇ ਨੂੰ ਨਹੀਂ ਕੱਢਿਆ ਜਾਏਗਾ।
ਉਹੀ ਬੰਦੇ ਰਹਿਣਗੇ। ਜੇ ਕੋਈ ਖਰਾਬੀ ਕਰਦਾ, ਉਹਦੀ ਬਕਾਇਦਾ ਇਨਵੈਸਟੀਗੇਟ ਕਰਕੇ, ਇਨਕੁਆਇਰੀ ਕਰਕੇ ਤਿੰਨ ਮੈਂਬਰੀ ਕਮੇਟੀ ਹੋਏਗੀ, ਬੀਡੀਓ, ਐਸਡੀਓ ਇਹਨਾਂ ਦਾ ਸੈਨੀਟੇਸ਼ਨ ਡਿਪਾਰਟਮੈਂਟ ਔਰ ਇੱਕ ਸਰਪੰਚ। ਤਿੰਨ ਜੋ ਫੈਸਲਾ ਕਰਨਗੇ, ਉਹ ਫਾਈਨਲ ਹੋਏਗਾ। ਜਦ ਕਿ ਇਹਨਾਂ ਦੇ ਧਿਆਨ ਦੇ ਵਿੱਚ ਇੱਕ ਲਿਆਂਦਾ ਸਾਡੇ ਹਲਕੇ ਦਾ ਪਿੰਡ ਪਟੋਆ, ਉੱਥੇ ਕੋਈ ਪ੍ਰੋਬਲਮ ਨਹੀਂ, ਕੋਈ ਕੁਛ ਨਹੀਂ। ਉਹ ਪੁਰਾਣੇ ਬੰਦੇ ਨੂੰ ਅਦਾਵਤ ਦੇ ਨਾਲ ਸਰਪੰਚ ਨੇ ਬਾਹਰ ਕੱਢ ਦਿੱਤਾ ਤੇ ਤਾਲੇ ਨੂੰ ਤੋੜਿਆ, ਬਕਾਇਦਾ ਉਹਦੀ ਵੀਡੀਓ ਬਣੀ ਦੀ ਹੈ ਜ਼ਬਰਦਸਤੀ। ਤੇ ਇਹ ਦੋਨੋਂ ਹੀ ਮੈਂਬਰ, ਐਸਡੀਓ ਨੇ ਵੀ ਸਾਈਨ ਕਰ ਦਿੱਤੇ ਤੇ ਬੀਡੀਓ ਨੇ ਵੀ ਸਾਈਨ ਕਰਕੇ ਤੇ ਰਿਪਲੇਸ ਕਰ ਦਿੱਤਾ। ਇਹਦਾ ਮਤਲਬ ਇਹ ਹੈ ਕਿ ਫਾਈਨਾਂਸ ਮਿਨਿਸਟਰ ਦੀ ਚੇਅਰਮੈਨਸ਼ਿਪ ਥੱਲੇ ਪ੍ਰੋਸੀਡਿੰਗ ਬਣੀ, ਲੈਟਰ ਜਾਰੀ ਹੋਈ, ਪਾਲਿਸੀ ਨੂੰ ਫਲਾਊਟ ਕੀਤਾ। ਜੇ ਆਪਾਂ ਸਰਪੰਚ ਨੂੰ ਕੁਝ ਨਹੀਂ ਕਹਿ ਸਕਦੇ, ਜਿਹੜੇ ਦੋ ਅਫੀਸ਼ੀਅਲ ਮੈਂਬਰ ਨੇ ਉਹਨਾਂ ਨੂੰ ਤੇ ਪੁੱਛੋ ਕਿ ਇਹ ਤੁਸੀਂ ਕਿਵੇਂ ਡਿਸੀਜਨ ਕਰਤਾ, ਕਿਵੇਂ ਸਾਈਨ ਕਰਤੇ। ਆਪਣੀ ਗਵਰਨਮੈਂਟ ਦੀ ਆਪਣੀ ਪਾਲਿਸੀ ਨੂੰ ਫਲਾਊਟ ਕਰ ਰਹੇ ਹਾਂ ਆਪਾਂ। ਜਾਂ ਤੇ ਪੁਰਾਣੀ ਗਵਰਨਮੈਂਟ ਦੀ ਬਣੀ ਹੋਵੇ, ਫਿਰ ਤੇ ਆਪਾਂ ਕਹਿ ਸਕਦੇ ਹਾਂ। ਚੀਮਾ ਸਾਹਿਬ ਦਾ ਫੈਸਲਾ, ਫਾਈਨਾਂਸ ਮਿਨਿਸਟਰ ਦਾ, ਪਿੰਡ ਪਟੋਆ, ਬਲਾਕ ਦੀਨਾਨਗਰ। ਇਹਨਾਂ ਦੇ ਧਿਆਨ 'ਚ ਹੋਏਗਾ, ਐਕਸੀਅਨ ਵਿਜੇ ਅਤੇ ਸਚਿਨ ਜੀ ਬੈਠੇ ਹੋਣਗੇ। ਹਾਂ, ਹੈ ਨਾ ਤੁਹਾਡੇ ਧਿਆਨ 'ਚ? ਤੁਸੀਂ ਇਨ ਰਾਈਟਿੰਗ ਰਿਪਲਾਈ ਭੇਜੀ ਮੈਡਮ ਨੂੰ। ਇਸੇ ਤਰ੍ਹਾਂ ਹੋਇਆ, ਕੋਈ ਰੀਜ਼ਨ ਨਹੀਂ, ਕੁਝ ਨਹੀਂ। ਹਾਂ, ਕਾਈਂਡ।
ਤੇ ਗਾਰਬੇਜ ਡੰਪ ਜੋ ਬੜੀ ਪਿਛਲੀ ਸਰਕਾਰ ਦੇ ਵਿੱਚ ਜਦੋਂ ਮੈਂ ਮੰਤਰੀ ਸੀ, ਉਦੋਂ ਮੈਂ ਆਪਣੀ ਡਿਸਕ੍ਰਿਸ਼ਨਰੀ ਫੰਡ ਚੋਂ ਕੂੜਾ ਸੈਗਰੀਗੇਟ ਕਰਨ ਵਾਲੀ ਮਸ਼ੀਨ ਜਿਹੜੀ ਹੈ, ਉਹ ਮੈਂ ਲੈ ਕੇ ਦਿੱਤੀ ਸੀ, ਪਰ ਉਹਦੇ ਨਾਲ ਸਮੱਸਿਆ ਹੱਲ ਨਹੀਂ ਹੋਈ। ਮੈਂ ਇਸ ਪੰਜਾਬ ਅਸੈਂਬਲੀ 'ਚ ਇਹ ਪਿਛਲੇ ਸੈਸ਼ਨ, ਬਜਟ ਸੈਸ਼ਨ ਦੇ ਵਿੱਚ ਵੀ ਇਹ ਸਵਾਲ ਕੀਤਾ ਸੀ ਵਾਟਰ ਮਿਨਿਸਟਰ ਨੂੰ ਕਿ ਅਸੀਂ ਸੀਰੀਅਸਲੀ ਚਾਹੁੰਦੇ ਹਾਂ ਕਿ ਇਹ ਬਿਮਾਰੀ ਦਾ ਘਰ ਜਿਹੜਾ ਆ, ਇਹ ਇੱਥੋਂ ਬਾਹਰ ਜਾਣਾ ਚਾਹੀਦਾ। ਮੰਡ ਏਰੀਆ ਦੇ ਵਿੱਚ ਅਸੀਂ ਜਗ੍ਹਾ ਵੀ ਉਹਨਾਂ ਨੂੰ ਦੱਸੀ ਹੈ ਕਿ ਉੱਥੇ ਕੋਈ ਪਾਪੂਲੇਸ਼ਨ ਨਹੀਂ ਹੈ, ਲੋਕਾਂ ਨੇ ਜ਼ਮੀਨ ਮੱਲੀ ਹੋਈ ਹੈ, ਅਸੀਂ ਉਹਨਾਂ ਨੂੰ ਸੁਜੈਸਟ ਵੀ ਜਗ੍ਹਾ ਦਿੱਤੀ, ਪਰ ਉਹਦੇ ਤੇ ਕੋਈ ਕਾਰਵਾਈ ਨਹੀਂ ਹੋਈ। ਡੀਸੀ ਸਾਹਿਬ, ਤੁਹਾਡੇ ਕੋਲ ਵੀ ਗ੍ਰੀਨ ਟ੍ਰਿਬਿਊਨਲ ਦੀ ਲੈਟਰ ਆਈ ਹੋਈ ਹੈ ਦੀਨਾਨਗਰ ਡੰਪ ਦੇ ਵਿੱਚ। So it's a very serious issue. ਤੁਸੀਂ ਮੈਨੂੰ, ਮੰਤਰੀ ਸਾਹਿਬ ਨੇ ਉੱਥੇ ਹਾਊਸ ਦੇ ਵਿੱਚ ਅਸ਼ੋਰੈਂਸ ਵੀ ਦਿੱਤੀ ਸੀ ਕਿ ਜਿੱਥੇ ਤੁਸੀਂ ਕਹੋਗੇ, ਮੈਂ ਆਪ ਆ ਕੇ ਉੱਥੇ ਮੀਟਿੰਗ ਕਰਾਂਗਾ। ਹੁਣ ਜੇ ਤੁਸੀਂ ਕੋਈ ਇਨੀਸ਼ੀਏਟਿਵ ਲਓਗੇ, ਕਿਉਂਕਿ ਗਵਰਨਮੈਂਟ ਦੇ ਅਸ਼ੋਰੈਂਸ ਦੇ ਬਿਨਾਂ ਤੇ ਨਹੀਂ ਕੁਛ ਹੋ ਸਕਦਾ, ਜੇ ਡਿਪਟੀ ਕਮਿਸ਼ਨਰ ਸਾਹਿਬ ਤੁਸੀਂ ਆਪਣਾ ਇਨੀਸ਼ੀਏਟਿਵ ਲੈ ਕੇ ਇਹ ਕੰਮ ਕਰੋਗੇ ਤਾਂ ਮੈਨੂੰ ਲੱਗਦਾ ਕਿ ਜਲਦੀ ਹੋ ਜਾਏਗਾ। ਉਹ ਸਾਈਟ ਜਿਹੜੀ ਮੰਡ ਏਰੀਆ ਦੇ ਵਿੱਚ ਅਸੀਂ ਸੁਜੈਸਟ ਕੀਤੀ ਹੈ, ਉਹ ਜਾ ਕੇ ਪਲੀਜ਼ ਉਹ ਵੀ ਨਾਲ ਵਿਜ਼ਿਟ ਕਰ ਲਓ, ਤਾਂ ਕਿ ਇਹ ਦੋਨੋਂ ਮਸਲੇ ਜਿਹੜੇ ਨੇ, ਕਾਫੀ ਦੇਰ ਦੇ ਲਿੰਗਰ ਔਨ ਹੋ ਰਹੇ ਨੇ, ਇਹ ਵੀ ਇਹਨਾਂ ਦਾ ਹੱਲ ਜਿਹੜਾ ਪਰਮਾਨੈਂਟ ਸੋਲੂਸ਼ਨ ਜਿਹੜਾ ਹੈ।
ਠੀਕ ਹੈ।
ਡਾਇਟ ਮੈਮ ਨੋਟ ਕਰ ਲਿਆ।
ਤੁਸੀਂ ਦੱਸੋ, ਤੁਸੀਂ ਕਦੋਂ ਤੱਕ ਜਾਓਗੇ?
ਇਹਦੇ 'ਚ ਮੈਂ ਥੋੜਾ ਜਿਹਾ ਮੈਂ ਐਡ ਕਰਨਾ ਚਾਹੁੰਦਾ।
ਇਹ ਵੀ ਦੇਖੋ, ਕਦੋਂ ਤੱਕ ਜਾਓਗੇ? ਮੈਨੂੰ ਵੀ ਇਹ ਚਾਹੀਦਾ ਅਸ਼ੋਰੈਂਸ ਕਿ ਕਦੋਂ ਤੱਕ ਹੋ ਜਾਏਗਾ।
ਇਹਦੇ 'ਚ ਡੀ ਸਾਹਿਬ, ਮੈਂ ਮੈਡਮ ਨੂੰ ਸਪਲੀਮੈਂਟ ਕਰਦਾ।
ਟਾਈਮ ਬਾਉਂਡ ਕੋਈ ਟਾਈਮ ਬਾਉਂਡ
ਐਕਚੁਅਲੀ ਇਹ ਜਿਹੜੀ ਐਸਟੀਪੀ ਦੀ ਪ੍ਰੋਬਲਮ ਸੀ, ਐਸਟੀਪੀ ਦੀ ਦੀਨਾਨਗਰ ਵੀ ਪ੍ਰੋਬਲਮ ਸੀ, ਕਿਉਂਕਿ ਨਾ ਤੇ ਕੋਈ ਐਸਟੀਪੀ ਲੱਗਣ ਦਿੰਦਾ ਤੇ ਨਾ ਹੀ ਕੋਈ ਕੂੜਾ ਲੱਗਣ ਦਿੰਦਾ। ਇਹ ਦੋ ਚੀਜ਼ਾਂ ਇਹੋ ਜਿਹੀਆਂ ਕਿ ਘਰੋਂ ਲੋਕੀ ਬਾਹਰ ਸਿੱਟ ਦਿੰਦੇ ਆ, ਪਰ ਉਹਨੂੰ ਅਲਟੀਮੇਟ ਡਿਸਪੋਜ਼ ਕਰਨ ਵਾਸਤੇ ਪ੍ਰੋਬਲਮ ਐਡਮਿਨਿਸਟ੍ਰੇਸ਼ਨ ਨੂੰ ਹੈ।
ਪਿਛਲੀ ਵਾਰ ਸਾਨੂੰ ਹਾਲਾਂਕਿ ਨੁਕਸਾਨ ਹੋਇਆ ਸਾਡਾ ਬਹੁਤ ਹੀ, ਉਹ ਕਾਂਗਰਸੀ ਪਿੰਡ ਸੀ ਦਬੁਰਜੀ ਸ਼ਾਮ ਸਿੰਘ, 85-90% ਵੋਟਾਂ ਤੇ ਕਾਂਗਰਸ ਨੂੰ ਪੈਂਦੀਆਂ ਸੀ। ਉਹਨਾਂ ਦੀ ਜ਼ਮੀਨ ਸੀ ਜਿੱਥੇ ਨੈਚੁਰਲ ਸਰਫੇਸ ਲੈਵਲ ਦੇ ਮੁਤਾਬਕ ਉੱਥੇ ਐਸਟੀਪੀ ਬਣਨਾ ਚਾਹੀਦਾ ਸੀ। ਪੰਚਾਇਤ ਦੀ ਜ਼ਮੀਨ ਵੀ ਸੀ, ਲੇਕਿਨ ਉਹ ਦਿੰਦੇ ਨਹੀਂ ਸੀ। ਜਿਸ ਵੇਲੇ ਐਡਮਿਨਿਸਟ੍ਰੇਟਰ ਲੱਗਿਆ ਤੇ ਮੈਂ ਐਡਮਿਨਿਸਟ੍ਰੇਟਰ ਤੋਂ ਮਤਾ ਪਾਸ ਕਰਾ ਕੇ ਉੱਥੇ ਅਸੀਂ ਐਸਟੀਪੀ ਲਾਤਾ। ਨੰਬਰ 1, ਉਹ ਐਸਟੀਪੀ ਅਜੇ ਤੱਕ ਆਪਰੇਸ਼ਨਲ ਨਹੀਂ ਹੋਇਆ। ਸਾਰਾ ਕੁਝ ਉੱਥੇ ਕੰਪਲੀਟ ਹੋ ਚੁੱਕਾ ਹੈ। ਇੱਕ ਤੇ ਉਹਨੂੰ ਆਪਰੇਸ਼ਨਲ ਕਰਾ ਦਿਓ ਕਾਈਂਡਲੀ, ਨੰਬਰ 1। ਸੈਕੰਡ, ਜਿਹੜੀ ਮੈਡਮ ਨੇ ਪੁਆਇੰਟ ਰੇਜ਼ ਕੀਤਾ, ਸੇਮ ਗੁਰਦਾਸਪੁਰ ਵਾਲਾ ਇਸ਼ੂ ਦੀਨਾਨਗਰ ਹੈ ਕਿ ਰੋਡ ਸਾਈਡ ਦੇ ਉੱਤੇ ਡੰਪ ਹੈ, ਉਸ ਨੂੰ ਖਾਲੀ ਕਰਾਉਣ ਵਾਸਤੇ ਸਵੱਛ ਭਾਰਤ ਦੇ ਵਿੱਚੋਂ ਤੁਸੀਂ ਪੈਸੇ ਦਿੱਤੇ ਆ, ਲਿਫਟ ਹੋ ਗਿਆ, ਲੇਕਿਨ ਲਿਫਟ ਹੋਇਆ ਨਹੀਂ। ਜਿਹੜਾ ਪੁਰਾਣਾ ਪਿਆ ਸੀ ਉਹ ਚੱਕ ਲਿਆ। ਅੱਗੇ ਅਲਟਰਨੇਟਿਵ ਸਾਈਟ ਨਹੀਂ ਮਿਲੀ, ਜਿਸ ਕਰਕੇ ਉੱਥੇ ਕਮੇਟੀ ਵਾਲੇ ਅਜੇ ਵੀ ਸੁੱਟੀ ਜਾ ਰਹੇ ਆ। ਅਸੀਂ ਉਸ ਵੇਲੇ ਪ੍ਰਪੋਜ਼ਲ ਦਿੱਤੀ ਸੀ, ਇੱਥੇ ਸਾਡੇ ਹਲਕੇ ਦੀ ਆ ਡੀਡੀਪੀਓ ਮੈਡਮ ਗਏ ਨੇ ਆਕਸ਼ਨ ਕਰਾਉਣ ਵਾਸਤੇ। ਸਭ ਤੋਂ ਜ਼ਿਆਦਾ ਜ਼ਮੀਨ ਹੈ ਚੇਚੀਆਂ ਛੌੜੀਆਂ, ਔਰ ਉਹ ਜ਼ਮੀਨ ਹੈ ਸਾਰੀ ਬਿਆਸ ਦਰਿਆ ਦੇ ਬਿਲਕੁਲ ਕਿਨਾਰੇ ਤੇ, ਨਾਜਾਇਜ਼ ਲੋਕਾਂ ਨੇ ਵਾਹੀ ਦੀ ਹੈ, ਕਸਟੋਡੀਅਨ ਦੀ ਲੈਂਡ ਹੈ, ਕੋਈ ਆਬਾਦੀ ਵੀ ਨਹੀਂ ਹੈ। ਮੈਂ ਸੁਜੈਸਟ ਕੀਤਾ ਸੀ ਕਿ ਇਹਨੂੰ ਡਿਪੋ ਨੂੰ ਉੱਥੇ ਸ਼ਿਫਟ ਕਰ ਦਿਓ, ਕਿਸੇ ਨੂੰ ਕੋਈ ਇਤਰਾਜ਼ ਨਹੀਂ ਹੋਏਗਾ ਤੇ ਦੀਨਾਨਗਰ ਦਾ ਕੰਮ ਹੱਲ ਹੋ ਜਾਏਗਾ। ਗ੍ਰੀਨ ਟ੍ਰਿਬਿਊਨਲ 'ਚ ਵੀ ਕਿਸੇ ਨੇ ਕੇਸ ਕੀਤਾ, ਉਹਦੇ 'ਚ ਤੁਸੀਂ ਸੰਮਣ ਵੀ ਹੋਈ ਸੀ ਤਾਂ ਉਹਨਾਂ ਨੇ ਸ਼ਾਇਦ 50,000 ਪੈਨਲਟੀ ਵੀ ਪਾਈ ਹੈ। ਉਹ I think ਜਾਂ ਕਮੇਟੀ ਨੇ ਭਰੀ ਹੈ ਜਾਂ ਪਤਾ ਨਹੀਂ ਕਿੱਥੋਂ ਤੁਸੀਂ ਕਮੇਟੀ ਨੇ ਭਰੀ ਹੈ। ਇਹ ਬੜੀ ਕੰਟੀਨਿਊਇੰਗ ਪ੍ਰੋਸੈਸ ਹੈ। ਕਾਈਂਡਲੀ ਤੁਸੀਂ ਇੰਟਰਸਟ ਲੈ ਕੇ ਉਹ ਸਾਈਟ ਸਿਲੈਕਟ ਕਰਕੇ, ਉਦੋਂ ਮੀਟਿੰਗ ਵੀ ਹੋਈ ਆ, ਧਾਮ ਸੀ ਉੱਥੇ, ਮਿਸਟਰ ਧਾਮ ਐਸਡੀਐਮ ਸੀ, ਉਹਨੇ ਤਿੰਨ ਸਾਈਟ ਸਿਲੈਕਟ ਕੀਤੀ ਦੀਆਂ, ਲੇਕਿਨ ਉਹੀ ਗੱਲ, ਜਿਸ ਵੇਲੇ ਪੁਰਾਣਾ ਅਫਸਰ ਬਦਲ ਜਾਂਦਾ ਤੇ ਅਗਾਂਹ ਕੋਈ ਫਾਈਲ ਪੁੱਟ ਅਪ ਨਹੀਂ ਕਰਦਾ, ਉਹ ਪੈਂਡਿੰਗ ਰਹਿ ਜਾਂਦੀ ਹੈ।
ਬਿਲਕੁਲ ਠੀਕ ਹੈ।
ਇਹ ਸੇਮ ਸਾਡਾ ਵੀ ਇਸ਼ੂ ਹੈ ਕਿ ਤੁਸੀਂ ਇੰਟਰਸਟ ਲੈ ਕੇ ਕਾਈਂਡਲੀ ਇਹਨੂੰ ਵੀ ਸਿਰੇ ਲਗਾਓ।
ਬਿਲਕੁਲ।
ਔਰ ਡਿਜ਼ਰਵਿੰਗ ਜਿਨ੍ਹਾਂ ਵਾਸਤੇ ਇਹ ਸਕੀਮ ਬਣਾਈ ਸੀ ਕਿ 100 ਦਿਨ ਦੇ ਪੈਸੇ ਇਨਸ਼ੋਰ ਕਰਾਂਗੇ, ਉਹਨਾਂ ਨੂੰ ਮਿਲ ਨਹੀਂ ਰਹੇ ਤੇ ਜਿਹੜੇ ਫ੍ਰੀ ਫੰਡ ਦੇ ਵਿੱਚ ਹੀ ਪੈਸੇ ਲਿਜਾ ਰਹੇ ਨੇ। ਸਭ ਤੋਂ ਜ਼ਿਆਦਾ ਅੱਜ ਦੀ ਦਿਨ ਨੂੰ ਇਸੇ ਵਿੱਚ ਪ੍ਰੋਬਲਮ। ਇਹਨੂੰ ਥੋੜਾ ਜਿਹਾ ਥਰੈਸ਼ ਕਰਕੇ ਕੋਈ ਨਾ ਕੋਈ ਪਾਲਿਸੀ ਫਰੇਮ ਕਰੋ ਜਿਹਦੇ ਨਾਲ ਗਰੀਬ ਆਦਮੀ ਨੂੰ ਦਿਹਾੜੀਆਂ ਦੇ ਪੈਸੇ ਮਿਲ ਸਕਣ।
ਪਾਲਿਸੀ ਦੇ ਗਵਰਨਮੈਂਟ
ਹੁੰਦਾ, ਕਿਉਂਕਿ ਉਦੋਂ ਤੇ 10ਵੇਂ ਮਹੀਨੇ ਜਦੋਂ ਝੋਨਾ ਪੱਕ ਜਾਂਦਾ, ਉਸ ਤੋਂ ਬਾਅਦ ਇਰੀਗੇਸ਼ਨ ਕੋਈ ਨਹੀਂ ਕੰਮ ਕਰਦਾ। ਜੇ ਉਹਨਾਂ ਦੇ ਜੇਈ ਸਾਹਿਬ ਨੂੰ ਫੋਨ ਕਰਕੇ ਪੁੱਛਦੇ ਆ, ਉਹ ਕਹਿੰਦੇ ਅਸੀਂ ਤੇ ਕੰਮ ਨਹੀਂ ਕਰਾਇਆ, ਸਾਨੂੰ ਪਤਾ ਨਹੀਂ ਕੌਣ ਕਰਦਾ। ਬਲਾਕ ਵਾਲੇ ਕਹਿੰਦੇ ਅਸੀਂ ਨਹੀਂ ਕਰਾ ਰਹੇ, ਕਿਉਂਕਿ ਇਰੀਗੇਸ਼ਨ ਦਾ ਕੰਮ ਆ। ਇਹ ਇਕੱਲਾ ਇਹ ਪਹਿਲੀ ਵਾਲਾ ਕੰਮ ਤੁਹਾਨੂੰ ਦੱਸਿਆ ਕਿ 12
ਆਈਟਮ ਬਾਰੇ ਉਹ ਸੀ ਜਿਹੜੀ ਪ੍ਰੋਸੀਡਿੰਗ ਬਣੀ ਹੈ, ਉਸ ਦੇ ਵਿੱਚ ਪਿਛਲੀ ਵਾਰੀ ਇੱਕ ਪੁਆਇੰਟ ਰੇਜ਼ ਕੀਤਾ ਸੀ ਕਿ
ਹਾਂਜੀ।
ਹਾਂ, ਪੁਆਇੰਟ ਰੇਜ਼ ਕੀਤਾ ਸੀ ਕਿ ਜੋ ਐਮਪੀਜ਼ ਔਰ ਐਮਐਲਏਜ਼ ਦਾ ਪ੍ਰੋਟੋਕੋਲ ਹੈ, ਉਹ ਸਟ੍ਰਿਕਟਲੀ ਆਬਜ਼ਰਵ ਕੀਤਾ ਜਾਏ। ਠੀਕ ਹੈ ਜੀ। ਉਹ ਡੀ ਸਾਹਿਬ, ਇਹ ਹੈਗਾ, ਤੁਹਾਨੂੰ ਤੇ ਪਤਾ ਹੀ ਹੈ, ਆਈਏਐਸ ਅਫਸਰ ਸਾਰੇ ਔਰ ਹੈੱਡ ਆਫ the departments ਨੂੰ ਸਭ ਨੂੰ ਪਤਾ ਹੀ ਹੈ ਕਿ ਜਦ ਵੀ ਕੋਈ ਰੈਫਰੈਂਸ ਆਂਦਾ, ਉਹਨੂੰ ਐਕਨੋਲਜ ਕਰਨਾ ਪਹਿਲੇ 15 ਦਿਨਾਂ 'ਚ, ਨੈਕਸਟ 15 ਦਿਨਾਂ ਦੇ ਵਿੱਚ ਐਕਸ਼ਨ ਟੇਕਨ ਰਿਪੋਰਟ ਭੇਜਣੀ ਹੈ। ਮੇਰੇ ਕੋਲ ਏਡੀਸੀ ਸਾਹਿਬ ਵੱਲੋਂ ਕੰਪਾਈਲ ਕਰਕੇ ਭੇਜਿਆ, 113 ਰੈਫਰੈਂਸ ਸੀ ਮੈਡਮ ਦੇ, ਜਿਨ੍ਹਾਂ ਦਾ ਅਜੇ ਵੀ 66 ਰੈਫਰੈਂਸ ਇਹੋ ਜਿਹੇ ਨੇ, ਐਕਸ਼ਨ ਐਕਨੋਲਜਮੈਂਟ ਤੇ ਛੱਡ ਹੀ ਦਿਓ, ਐਕਨੋਲਜ ਤੇ ਕੋਈ ਕਰਦਾ ਹੀ ਨਹੀਂ, ਐਕਸ਼ਨ ਟੇਕਨ ਰਿਪੋਰਟ ਵੀ ਨਹੀਂ ਭੇਜਦੇ। ਇਹ ਪ੍ਰੋਟੋਕੋਲ ਇਸ ਕਰਕੇ ਬਣਿਆ ਸੀ ਕਿ ਜੇ ਕੋਈ ਪੁਆਇੰਟ ਰੇਜ਼ ਕੀਤਾ ਜਾਂਦਾ, ਜੇ ਉਹਦਾ ਐਕਸ਼ਨ ਟੇਕਨ ਰਿਪੋਰਟ ਭੇਜਣਗੇ, ਉਹ ਕੰਮ ਹੱਲ ਹੋ ਜਾਊਗਾ। ਪੋਲੀਟੀਕਲ ਬੰਦਿਆਂ ਕੋਲ ਪ੍ਰਾਈਵੇਟ ਬੰਦਿਆਂ ਨੇ ਆਉਣਾ, ਉਹ ਹਰ ਹਫਤੇ ਆ ਕੇ ਬੈਠ ਜਾਂਦੇ ਜੀ, ਮੇਰਾ ਕੰਮ ਹੋਇਆ, ਨਹੀਂ ਹੋਇਆ, ਹੋਇਆ, ਨਹੀਂ ਹੋਇਆ। ਜਦ ਲੈਟਰ ਵੀ ਐਕਨੋਲਜ ਨਹੀਂ ਹੋਣੀ, ਉਹਦੀ ਐਕਸ਼ਨ ਟੇਕਨ ਰਿਪੋਰਟ ਨਹੀਂ ਭੇਜਣੀ, ਫਿਰ ਤੇ ਕੋਈ ਉਹਦਾ ਫਾਇਦਾ ਹੀ ਨਹੀਂ ਹੈ ਪ੍ਰੋਟੋਕੋਲ ਦਾ।
ਅਸੀਂ ਇਨਸ਼ੋਰ ਕਰਾਂਗੇ, ਨੋਟ ਕਰ ਲਿਆ ਜੀ, ਇਨਸ਼ੋਰ ਕਰ।
ਹਾਂ, ਮੈਂ ਦੋ ਤਿੰਨ ਸ਼ੁਰੂ ਵਿੱਚ ਗੱਲਾਂ ਕਰਨਾ ਚਾਹੁੰਦਾ ਤਾਂ ਜੋ ਇੱਕ ਵਾਰੀ ਹਾਂ ਇਸ਼ੂ
ਚਲੋ ਏਜੰਡਾ ਕਰ ਲਈਏ ਫਿਰ।
ਸਰ, ਜਿਹੜੀ ਕੰਪਲੇਂਟਸ ਆਉਂਦੀਆਂ ਨਾ ਸਰ, ਮੈਨੂੰ ਨੋਡਲ ਆਫੀਸਰ ਲਾਇਆ ਵੀ, ਅਸੀਂ ਸਰ ਉਸੇ ਵੇਲੇ ਹੀ ਉਹ ਫਾਰਵਰਡ ਕਰ ਦਿੰਦੇ ਹਾਂ।
ਏਜੰਡਾ।
ਤੁਸੀਂ ਕਰਦੇ ਹੋ।
ਹਾਂਜੀ ਸਰ, 61 ਪੈਂਡਿੰਗ ਆ, ਬਾਕੀ ਸਾਰੀਆਂ ਅਸੀਂ ਭੇਜ ਚੁੱਕੇ। ਉਹ ਵੀ ਅਸੀਂ ਇਹਨਾਂ ਨੂੰ ਵਾਰਨ ਕਰ ਦਿੱਤਾ ਸਰ, ਜਿਹੜੇ ਜਿਹੜੇ ਕੰਸਰਨ ਆਫੀਸਰ ਜਿਹਨਾਂ ਨਾਲ ਪੈਂਡਿੰਗ ਹੈ। ਅਸੀਂ 2-3 ਦਿਨ ਤੱਕ ਉਹ 61 ਵੀ ਭੇਜ ਦਿੱਤੇ, ਸਿਰਫ 61 ਪੈਂਡਿੰਗ।
ਨਹੀਂ, so I am sorry to say ਕਿ ਕਈ ਆਫੀਸਰਸ ਐਸੇ ਨੇ ਜਿਹੜੇ ਕਿ ਫੋਨ ਵੀ ਨਹੀਂ ਚੁੱਕਦੇ।
ਹਾਂਜੀ,
I'm sorry to say.
ਕੋਈ
ਨਹੀਂ, ਨਾਂ ਲੈ ਕੇ ਐਮਬੈਰਸ ਕਿਉਂ ਕਰਨਾ, ਪਤਾ ਹੀ ਆ।
ਨਾਮ ਲਾ ਕੇ ਮੈਂ ਐਮਬੈਰਸ ਨਹੀਂ ਕਰਨਾ ਚਾਹਤੀ, ਉਹ ਇੱਥੇ ਹੀ ਨੇ, ਉਹ ਇੱਥੇ ਹੀ ਨੇ ਬੈਠੇ, ਬਟ ਫਿਰ ਮਜਬੂਰ ਹੋ ਕੇ ਸਾਨੂੰ ਪ੍ਰਿਵਿਲੇਜ ਕਮੇਟੀ 'ਚ ਲਿਜਾਣਾ ਪੈਂਦਾ, ਉਹ ਅੱਛਾ ਨਹੀਂ ਲੱਗਦਾ ਫਿਰ ਬਾਰ ਬਾਰ।
ਤੁਸੀਂ ਮੈਨੂੰ ਮੈਸੇਜ ਹੀ ਕਰ ਦਿਓ ਜੀ। ਨਹੀਂ ਮੈਮ, ਮੈਨੂੰ ਨਹੀਂ, ਮੈਨੂੰ ਕਾਈਂਡਲੀ ਤੁਸੀਂ ਮੈਸੇਜ ਕਰ ਦਿਓ, ਮੈਂ ਆਪੇ ਗੱਲ ਕਰ ਲਾਂਗਾ।
ਨਹੀਂ, ਮੈਨੂੰ ਲੱਗਦਾ ਜਿਹੜੇ ਇੱਥੇ ਬੈਠੇ ਨੇ ਉਹ ਸਮਝ ਹੀ ਗਏ ਹੋਣੇ ਮੈਂ ਕਿਹਦੇ ਬਾਰੇ ਚ ਕਹਿ ਰਹੀ।
ਠੀਕ ਹੈ ਜੀ।
ਮੇਰੀਆਂ ਕੁਝ ਆਬਜ਼ਰਵੇਸ਼ਨ ਨੇ ਜੋ ਚੇਅਰਮੈਨ ਸਾਹਿਬ ਨੇ ਕਿਹਾ ਕਿ ਪਿਛਲੀ ਵਾਰੀ ਜੋ ਪ੍ਰੋਸੀਡਿੰਗ ਹੋਈ ਆ, ਉਹ ਐਕਚੁਅਲੀ ਜੋ ਗੱਲਾਂ ਹੋਈਆਂ ਨੇ, ਉਹ ਰਿਕਾਰਡ ਨਹੀਂ ਹੋਈਆਂ ਮੈਨੂੰ। ਉਹਦਾ ਹੱਲ ਇਹ ਆ, ਜਾਂ ਤੇ ਇਹਦੀ ਵੀਡੀਓਗ੍ਰਾਫੀ ਕਰਾ ਦਿਆ ਕਰੋ ਜਾਂ ਕੋਈ ਸਟੈਨੋਗ੍ਰਾਫਰ ਬਿਠਾ ਦਿਓ ਜੋ ਸਾਰੀਆਂ ਗੱਲਾਂ ਆਉਣ, ਮਿਸਿੰਗ ਨੇ, ਨੰਬਰ 1। ਦੂਸਰੀ ਗੱਲ ਇਹ ਹੈ ਕਿ ਜਿਹੜੀ ਪ੍ਰੋਸੀਡਿੰਗ ਦੀ ਐਕਸ਼ਨ ਟੇਕਨ ਪਹਿਲੀ ਏਜੰਡਾ ਆਈਟਮ ਜਿਹੜੀ ਆ, ਉਹ ਸ਼ੁਰੂ ਕਰ ਦਿੰਦੇ ਆਪਾਂ ਜੋ ਰੂਟੀਨ ਏਜੰਡਾ।